ਸਾਰੇ ਪ੍ਰਿੰਟ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਉਰੇ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ। ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ Punjab ਦੇ ਵਿੱਚ ਇੱਕ ਦੇਣ ਜਾ ਰਹੇ ਹਾਂ। ਇਸ ਖੁਸ਼ਖਬਰੀ ਨੂੰ ਦੇਣ ਤੋਂ ਪਹਿਲਾਂ ਮੈਂ ਚਾਹੁੰਦਾ ਹਾਂ ਕਿ Punjab ਦੇ ਅੰਦਰ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੇਠਾਂ ਚੱਲ ਰਹੀ ਹੈ ਤੇ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਮੈਨੂੰ ਲੱਗਦਾ ਹਿਸਟਰੀ ਦੇ ਵਿੱਚ ਜੇ ਝਾਤੀ ਮਾਰੀ ਜਾਵੇ, ਇੱਕ ਵੀ ਸਰਕਾਰ ਇਹੋ ਜਿਹੀ ਨਹੀਂ ਆਈ ਹੋਣੀ ਜਿਸ ਕਿਸੇ ਸਰਕਾਰ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ, ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਹੋਵੇ, ਜਿਹਨੇ ਅੱਜ ਤੱਕ ਕਦੇ ਉਹ ਅਸੂਲ, ਉਹ ਕਾਨੂੰਨ ਜਾਂ ਉਹ ਰੂਲ ਬਣਾਏ ਹੋਣ, ਜਿਹੜੇ ਕਾਨੂੰਨ, ਜਿਹੜੇ ਅਸੂਲ, ਜਿਹੜੇ ਰੂਲ ਹੈ ਜਿਹੜੇ ਉਹ ਆਮ ਜਨਤਾ ਦੀ ਭਲਾਈ ਦੇ ਵਿੱਚ, ਸਾਡੇ ਵਪਾਰੀਆਂ ਦੀ ਭਲਾਈ ਦੇ ਵਿੱਚ, ਸਾਡੇ ਕਿਸਾਨਾਂ ਦੀ ਭਲਾਈ ਦੇ ਵਿੱਚ ਜਾਂ ਸਾਡੇ ਆਮ ਇੱਕ ਕਿਤੇ ਜਨਸਧਾਰਨ ਲੋਕਾਂ ਦੀ ਭਲਾਈ 'ਚ ਕਦੇ ਕੰਮ ਆਏ ਹੋਣ। ਪਰ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ Punjab ਦੇ ਅੰਦਰ, ਸਾਲ ਦੋ ਹਜ਼ਾਰ ਬਾਈ ਤੋਂ ਹੀ ਅਸੀਂ ਉਹ ਸੋਧ, ਉਹ ਚੀਜ਼ਾਂ ਅਸੀਂ ਐਕਟ ਦੇ ਵਿੱਚ, ਅਸੀਂ ਅਮੈਂਡਮੈਂਟੇਸ਼ਨਸ ਰੂਲਸ ਦੇ ਵਿੱਚ ਕਰਦੇ ਆ ਰਹੇ ਹਾਂ, ਜਿਹਦੇ ਨਾਲ ਹਰ ਇੱਕ ਸ਼ੋਬੇ ਨੂੰ, ਹਰ ਇੱਕ ਵਰਗ ਨੂੰ, ਹਰ ਇੱਕ ਲੈਵਲ ਦੇ ਉੱਤੇ ਉਹਨਾਂ ਨੂੰ ਇੱਕ ਸੌਖ ਹੋ ਜਾਵੇ, ਆਸਾਨੀ ਹੋ ਜਾਵੇ। ਉਸੇ ਦੇ ਚੱਲਦੇ ਅੱਜ ਇੱਕ ਬਹੁਤ ਵੱਡਾ ਕਦਮ ਹੈ ਜੋ ਸਾਡੀ ਸਰਕਾਰ ਨੇ ਚੱਕਿਆ ਹੈ। ਅੱਜ ਏਜੰਡਾ ਕਿ ਅਸੀਂ ਜਿਹੜੀ ਫਾਇਰ ਦੀ ਐਨਓਸੀ ਦੇ ਰੂਲਸ ਨੇ ਜਿਹੜੇ ਉਹ ਜਿਹੜੇ ਨੋਟੀਫਾਈ ਕੀਤੇ ਨੇ, ਉਹਦੇ ਅੱਜ ਮੈਂ ਤੁਹਾਨੂੰ ਸੇਲੀਐਂਟ ਫੀਚਰਸ ਦੱਸਣ ਜਾ ਰਿਹਾ ਹਾਂ। ਤੁਸੀਂ ਜਿਵੇਂ ਜਾਣਦੇ ਹੋ ਕਿ ਪਿਛਲੇ ਸਾਲ ਸਤੰਬਰ ਮਹੀਨੇ 'ਚ ਵਿਧਾਨ ਸਭਾ ਚੋਂ ਸਾਡਾ ਦੀ Punjab Fire and Emergency Service Act ਦੋ ਹਜ਼ਾਰ ਚੌਵੀ ਪਾਸ ਹੋਇਆ ਸੀ, ਜਿਹਦੀ ਕਿ ਗਵਰਨਰ ਸਾਹਿਬ ਨੇ ਸਤਾਈ ਅ, ਅਕਤੂਬਰ ਦੇ ਦਿਨ ਇਹਨਾਂ ਨੂੰ, ਮਤਲਬ ਕਿ ਇਸ ਰੂਲਸ ਨੂੰ ਹਰੀ। ਲਾਸਟ ਵੀਕ ਸਾਡੀ ਜਿਹੜੀ ਚੌਵੀ ਜੂਨ ਨੂੰ ਜਿਹੜੀ ਕੈਬਨਿਟ ਹੋਈ ਸੀ, ਉਹਦੇ ਚ ਜਿਹੜੇ ਰੂਲਸ ਸੀ ਇਹਨਾਂ ਨੂੰ ਹਰੀ ਝੰਡੀ ਮਿਲ ਗਈ ਸੀ, ਜਿਹਦੇ ਸੇਲੀਐਂਟ ਫੀਚਰਸ ਜਿਹੜੇ ਨੇ ਉਹ ਅੱਜ ਮੈਂ ਤੁਹਾਨੂੰ ਦੱਸਾਂ, ਜਿਹੜੇ ਕਿ ਆਪਣੇ ਆਪ ਦੇ ਵਿੱਚ ਮੈਂ ਇਹ ਸਮਝਦਾ ਵੀ ਇਸ ਤੋਂ ਵੱਡਾ ਜਾਣੀ ਕਿ ਰਿਫਾਰਮ ਹੈ ਜਿਹੜਾ ਕਦੇ ਸੋਚਿਆ ਨਹੀਂ ਸੀ ਜਾ ਸਕਦਾ। ਸੋ ਸਭ ਤੋਂ ਪਹਿਲਾਂ ਕਿ ਜਿਹੜਾ ਹਰ ਸਾਲ, ਐਵਰੀ ਈਅਰ ਜਿਹੜੀ ਫਾਇਰ ਦੀ ਐਨਓਸੀ ਲੈਣੀ ਪੈਂਦੀ ਸੀ, ਹੁਣ ਉਹ ਹਰ ਸਾਲ ਲੈਣ ਦੀ ਜ਼ਰੂਰਤ ਨਹੀਂ। ਤੁਹਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਦੇ ਉੱਤੇ ਕਦਮ ਚੱਕਦੇ ਹੋਏ ਇਹਨੂੰ ਤਿੰਨ ਕੈਟਾਗਰੀਆਂ ਦੇ ਵਿੱਚ ਡਿਫਾਈਨ ਕਰਤਾ। ਇੱਕ ਹੈਗੀ ਲਾਈਟ ਹਜ਼ਾਰਡਸ, ਇੱਕ ਹੈਗੀ ਮਾਡਰਨ ਮੋਡਰੇਟ ਹਜ਼ਾਰਡਸ, ਇੱਕ ਹੈਗੀ ਹਾਈ ਹਜ਼ਾਰਡਸ।
ਜਿਹੜੀ ਤਾਂ ਲਾਈਟ ਹਜ਼ਾਰਡਸ ਹੈ, ਲਾਈਟ ਹਜ਼ਾਰਡਸ ਦੇ ਲਈ ਹੁਣ ਇੱਕ ਸਾਲ ਦੀ ਬਜਾਏ ਅਸੀਂ ਜਿਹੜੀ ਐਨਓਸੀ ਦੀ ਮਿਆਦ ਹੈ ਉਹ ਪੰਜ ਸਾਲ ਦੀ ਕਰਤੀ। ਮੈਂ ਫੇਰ ਰਿਪੀਟ ਕਰ ਰਿਹਾ, ਲਾਈਟ ਲਾਈਟ ਹਜ਼ਾਰਡਸ ਦੀ ਅਸੀਂ ਜਿਹੜੀ ਮਿਆਦ ਹੈ ਉਹ ਪੰਜ ਸਾਲ ਦੀ ਕਰਤੀ, ਜਿਹਦੇ ਚ ਜਿੰਨੇ ਟੋਟਲ ਸੈਕਟਰ ਆਉਂਦੇ ਨੇ, ਤਰਤਾਲੀ, ਤਰਤਾਲੀ ਸੈਕਟਰਸ ਆਉਂਦੇ ਨੇ ਲਾਈਟ ਹਜ਼ਾਰਡਸ ਦੇ ਵਿੱਚ, ਜਿਨ੍ਹਾਂ ਨੂੰ ਪੰਜ ਸਾਲ ਦੀ ਮਿਆਦ ਕਰਤੀ। ਉਸ ਤੋਂ ਬਾਅਦ ਚੋਂ ਆ ਜਾਂਦੇ ਨੇ ਮੋਡਰੇਟ ਹਜ਼ਾਰਡਸ। ਜਿਹੜੇ ਮੋਡਰੇਟ ਹਜ਼ਾਰਡਸ ਨੇ, ਉਹਦੇ ਵਿੱਚ ਅਸੀਂ ਤਿੰਨ, ਫੇਰ ਰਿਪੀਟ ਕਰ ਰਹੇ ਹਾਂ, ਮੋਡਰੇਟ ਹਜ਼ਾਰਡਸ ਲਈ ਅਸੀਂ ਐਨਓਸੀ ਹੈ ਜਿਹੜੀ ਤਿੰਨ ਸਾਲ ਦੀ ਕਰਤੀ, ਜਿਹਦੇ ਵਿੱਚ ਟੋਟਲ ਜਿਹੜੇ ਸੈਕਟਰ ਆ ਜਾਂਦੇ ਨੇ ਤਰਤਾਲੀ, ਤਰੇਹਠ ਸੈਕਟਰਸ ਇਹਦੇ ਚ ਆ ਜਾਂਦੇ ਨੇ। ਫਿਰ ਆ ਜਾਂਦੇ ਨੇ ਹਾਈ ਹਜ਼ਾਰਡਸ। ਹਾਈ ਹਜ਼ਾਰਡਸ ਦੇ ਵਿੱਚ ਅਸੀਂ ਜਿਹੜੀ ਐਨਓਸੀ ਆ ਉਹ ਇੱਕ ਸਾਲ ਦੀ ਹੀ ਰੱਖੀ ਹੈ। ਫੇਰ ਰਿਪੀਟ ਕਰ ਰਹੇ ਹਾਂ, ਹਾਈ ਹਜ਼ਾਰਡਸ ਚ ਅਸੀਂ ਐਨਓਸੀ ਇੱਕ ਸਾਲ ਦੀ ਰੱਖੀ ਹੈ, ਜਿਹਦੇ ਚ ਟੋਟਲ ਜਾਣੀ ਕਿ ਜਿਹੜੇ ਸੈਕਟਰ ਇਨਕਲੂਡ ਹੁੰਦੇ ਨੇ ਉਨਤਾਲੀ ਹੁੰਦੇ ਨੇ। ਇਹਦੀ ਜਿਹੜੀ ਲਿਸਟ ਹੈ, ਤੁਹਾਨੂੰ ਅਸੀਂ ਇਹ ਲਿਸਟ ਇਹਦੀ ਪ੍ਰੋਵਾਈਡ ਕਰਾ ਦਾਂਗੇ। ਸੋ ਸਭ ਤੋਂ ਪਹਿਲਾਂ ਇਹਦੇ ਚ ਜੋ ਵਾਧਾ ਹੋਇਆ ਉਹ ਇਹ ਕਿ ਹੁਣ Punjab ਦੇ ਵਿੱਚੋਂ ਰੈੱਡ ਟੇਪ ਕਲਚਰ, ਲਾਲ ਫੀਤਾਸ਼ਾਹੀ ਕਲਚਰ, ਜਿਹੜਾ ਕਿ ਜਿਹਦਾ ਵੀ ਜੀ ਕਰਦਾ ਸੀ ਕਿਸੇ ਵੀ ਜਗ੍ਹਾ ਤੇ ਜਾ ਕੇ ਚਲੇ ਜਾਂਦਾ ਸੀ, ਕਹਿੰਦਾ ਸੀ ਸਾਨੂੰ ਐਨਓਸੀ ਦਿਖਾਓ, ਤੇ ਉਹ ਐਨਓਸੀ ਦੇ ਨਾਮ ਦੇ ਉੱਤੇ ਜਾਣੀ ਕਿ ਕਿਸੇ ਤੋਂ ਅੰਡਰ ਟੇਬਲ, ਓਵਰ ਟੇਬਲ ਪੈਸੇ ਮੰਗੇ ਜਾਂਦੇ ਸੀ। ਇਹ ਕ- ਇਹ ਹੁਣ ਇਹ ਜਿਹੜੀ ਚੀਜ਼ ਹੈ, ਇਹ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਖਤਮ ਕਰਤੀ, ਨੰਬਰ ਇੱਕ। ਨੰਬਰ ਦੋ, ਇਹਦਾ ਸਭ ਤੋਂ ਵੱਡਾ ਵਾਧਾ ਇਹਦਾ ਸਭ ਤੋਂ ਵੱਡਾ ਵਾਧਾ ਇਹ ਹੋਇਆ, ਜਿਹੜਾ ਇੰਡਸਟਰੀ ਜਾਂ ਕੋਈ ਵੀ ਇਹਦੇ ਚ ਜਿਹੜੇ ਸੈਕਟਰਸ ਜਿਹੜੇ ਉਹਨਾਂ ਨੂੰ ਹਰ ਸਾਲ ਖੱਜਲ ਖੁਆਰੀ ਸਹਿਣੀ ਪੈਂਦੀ ਸੀ, ਕਿਉਂਕਿ ਕੋਈ ਯੁੱਗ ਸੀ ਕਿ ਇਕੱਲੇ ਪਾਣੀ ਨਾਲ ਅੱਗ ਬੁਝਾਈ ਜਾ ਸਕਦੀ ਸੀ ਜਾਂ ਰੇਤੇ ਨਾਲ। ਹੁਣ ਬਦਲ ਗਿਆ, ਯੁੱਗ ਐਡਵਾਂਸਮੈਂਟ ਦਾ ਆ ਗਿਆ। ਹੁਣ ਐਸੀਆਂ ਮਾਡਰਨ ਟੈਕਨੀਕਸ ਆ ਗਈਆਂ ਅੱਗ ਬੁਝਾਉਣ, ਸਪ੍ਰਿੰਕਲਿੰਗ ਵਾਟਰ ਦਾ ਸਿਸਟਮ ਆ ਚੁੱਕਿਆ ਹੈ, ਤੁਹਾਡੇ ਇਹਦੇ ਵਿੱਚ ਜਿਹੜੀ ਫੋਮ ਦੇ ਨਾਲ ਡਿਸਪੈਂਸਰ ਆ ਚੁੱਕੇ ਹੈ, ਫੋਮ ਦੀ ਡਿਸਪੈਂਸਿੰਗ ਹੋਣ ਦੇ ਨਾਲ ਅੱਗ ਬੁਝਦੀ ਹੈ। ਜਿਹੜਾ ਸਾਡਾ ਆਲਰੇਡੀ ਚੱਲਦਾ ਪਾਣੀ ਦਾ ਸਿਸਟਮ ਤਾਂ ਹੈਗਾ ਹੀ ਹੈਗਾ। ਸੋ ਇਹ ਜਿਹੜੇ ਫੀਚਰਸ ਆਉਣ ਦੇ ਨਾਲ ਅਸੀਂ ਜਾਣੀ ਕਿ ਸਮੇਂ ਦੇ ਹਾਣੀ ਬਣਾਇਆ, ਸਮੇਂ ਦੇ ਹਾਣੀ ਬਣਾ ਕੇ ਅਸੀਂ ਇਸ ਲਈ ਇਹ ਚੰਗੇ ਫੀਚਰਸ ਅੱਗੇ ਲੈ ਕੇ ਆਏ ਹਾਂ। ਨੰਬਰ ਦੋ, ਇਹਦੇ ਚ ਸਭ ਤੋਂ ਵੱਡੀ ਇੱਕ ਹੋਰ ਕੰਮ ਕੀ ਕਰਤਾ ਸੀ, ਜਿਹੜੀ ਸਰਟੀਫਿਕੇਸ਼ਨ ਸੀ ਇਹਦੀ, ਅਸੀਂ ਇਹਦੀ ਆਨਲਾਈਨ ਐਨੂਅਲ ਸੈਲਫ ਸਰਟੀਫਿਕੇਸ਼ਨ ਕਰਤੀ। ਜਿਹੜੇ ਵੀ ਸਟੇਕ ਹੋਲਡਰਸ ਨੇ ਉਹ ਆਪਣੀ ਸੈਲਫ ਸਰਟੀਫਿਕੇਸ਼ਨ ਦਿਆ ਕਰਨਗੇ ਆਨਲਾਈਨ ਐਵਰੀ ਈਅਰ, ਹਰ ਸਾਲ ਦਿਆ ਕਰਨਗੇ, ਸਾਡੇ ਪੋਰਟਲ ਤੇ ਜਾਇਆ ਕਰਨਗੇ, ਪੋਰਟਲ ਦੇ ਉੱਤੇ ਜਾ ਕੇ ਆਪਣੀ ਐਨੂਅਲ ਸੈਲਫ ਸਰਟੀਫਿਕੇਸ਼ਨ ਦਿਆ ਕਰਨਗੇ। ਅਸੀਂ ਸਿਰਫ ਉਹਨਾਂ ਦੀ ਸੈਲਫ, ਜਾਣੀ ਕਿ ਇਹ ਅਸੀਂ ਸਿਰਫ ਇੰਨਾ ਜ਼ਰੂਰ ਚੈੱਕ ਕਰਾਂਗੇ ਕਿ ਕਿਸੇ ਕਿਸਮ ਦਾ ਕੋਈ ਜਿਹੜੇ ਅਹ, ਇਹਦੇ ਲਾਜ਼ ਨੇ, ਲਾਜ਼ ਕਿਸੇ ਕਿਸਮ ਨਾਲ ਉਹ ਅਹ, ਅਹ, ਗਲਤ ਮਿਸਯੂਜ਼, ਸਿਰਫ ਓਨੀ ਚੀਜ਼ ਨੂੰ ਚੈੱਕ ਕਰਾਂਗੇ ਅਸੀਂ, ਅਦਰਵਾਈਜ਼ ਅਸੀਂ ਸਰਟੀਫਿਕੇਸ਼ਨ ਉਹਨਾਂ ਦੀ ਮੰਨਾਂਗੇ।
ਹੁਣ ਜਿਹੜੇ ਫਾਇਰ ਦੇ ਉੱਤੇ ਕੀ ਹੁੰਦਾ ਸੀ ਕਿ ਜਦੋਂ ਕੋਈ ਆਰਕੀਟੈਕਟ ਬਿਲਡਿੰਗ ਦਾ ਪਲਾਨ ਬਣਾਉਂਦਾ ਸੀ, ਸਭ ਤੋਂ ਪਹਿਲਾਂ ਤਾਂ ਉਹ ਫਾਇਰ ਦੇ ਸਾਰੇ A to Z ਉਹਦੇ ਆਰਕੀਟੈਕਟ ਤਿਆਰ ਕਰਦਾ ਸੀਗਾ ਇਹਦਾ ਅਹ, ਨਕਸ਼ਾ, ਤੇ ਉਸ ਤੋਂ ਬਾਅਦ ਚੋਂ ਫਿਰ ਇਹਦੀਆਂ ਡਰਾਇੰਗਸ, ਇਹਦੀਆਂ ਸਕੀਮ ਨੂੰ ਵੈਟ ਕਰਾਉਣਾ ਪੈਂਦਾ ਸੀਗਾ। ਬਾਜ਼ਾਰ ਦੇ ਵਿੱਚ ਜਦੋਂ ਉਹ ਲੈ ਕੇ ਜਾਂਦਾ ਸੀ ਤਾਂ ਕਿਸੇ ਕਿਸਮ ਦੀਆਂ ਕੰਸਲਟੈਂਸੀ ਸਰਵਿਸਿਜ਼ ਬੈਠੇ ਹੁੰਦੇ ਸੀ ਜਾਂ ਕੋਈ ਰਿਟਾਇਰਡ ਬੰਦੇ ਜਿਹੜੇ ਕੰਸਲਟੈਂਸੀ ਦਿੰਦੇ ਸੀ ਉਹਨਾਂ ਕੋਲ। ਫਿਰ ਉਹ ਇੱਕ ਥਰਡ, ਫਿਰ ਉਹ ਸਾਡੇ ਕੋਲ ਸਰਕਾਰ ਪਾਸ ਆਂਦੀ ਸੀ। ਹੁਣ ਅਸੀਂ ਇਹਦੇ 'ਚ ਇੱਕ ਗੱਲ ਕਲੀਅਰ ਕਹਿਤੀ ਕਿ ਜਿਹੜੇ ਸਾਡੇ ਪੋਰਟਲ ਦੇ ਉੱਤੇ ਰਜਿਸਟਰਡ, ਜਿਵੇਂ ਪਿਛਲੀ ਵਾਰ ਵੀ ਅਸੀਂ ਕਿਹਾ ਸੀ, ਜਿਹੜੇ ਰਜਿਸਟਰਡ ਆਰਕੀਟੈਕਟ ਹੋਣਗੇ ਸਾਡੇ ਪੋਰਟਲ ਦੇ ਉੱਤੇ, ਜਦੋਂ ਉਹ ਇਹਦੀ ਡਰਾਇੰਗ ਬਣਾਉਣਗੇ, ਡਰਾਇੰਗ ਬਣਾ ਕੇ ਹੁਣ ਉਹ ਸਿੱਧੀ ਦੀ ਸਿੱਧੀ ਸਾਨੂੰ ਇਹ ਜਿਹੜੀ ਡਰਾਇੰਗ ਹੈ ਉਹ ਸਾਡੇ ਪੋਰਟਲ ਦੇ ਉੱਤੇ ਸਬਮਿਟ।